ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੀ ਹਾਂ ਕਿ ਆਪ ਜੀ ਸਭ ਕੁਸ਼ਲ ਮੰਗਲ ਹੋਵੋਗੇ ਤੇ ਅਸੀਂ ਵੀ ਠੀਕ ਹਾਂ ਗੁਰੂ ਕਿਰਪਾ ਨਾਲ। ਤੁਹਾਡਾ ਸਮਾਂ ਮਿਲਦਾ ਆਪ ਜੀ ਦੇ ਦਰਸ਼ਨ ਦੀਦਾਰਿਆਂ ਦਾ। ਅੱਜ ਅਸੀਂ ਗੱਲ ਕਰਾਂਗੇ ਗੁਰੂ ਗ੍ਰੰਥ ਸਾਹਿਬ ਵਿੱਚ 15 ਭਗਤਾਂ ਦੇ ਕਿੰਨੇ ਕਿੰਨੇ ਸ਼ਬਦ ਹਨ, ਬਾਣੀ ਦੇ ਬਾਰੇ ਵਿਚਾਰ ਕਰਾਂਗੇ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਜੀ ਦੇ 535 ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ। ਇਹ ਉੱਤਰ ਪ੍ਰਦੇਸ਼ ਦੇ ਨਿਵਾਸੀ ਸਨ। ਤੇ ਭਗਤ ਫਰੀਦ ਜੀ 116 ਸ਼ਬਦ ਹਨ, ਮੁਲਤਾਨ ਨਿਵਾਸੀ ਹਨ, ਜੋ ਕਿ ਪਾਕਿਸਤਾਨ ਦੇ ਵਿੱਚ ਸੀਗੇ। ਨਾਮਦੇਵ ਜੀ, ਭਗਤ ਨਾਮਦੇਵ ਜੀ 61 ਸ਼ਬਦ, ਜੋ ਕਿ ਮਹਾਰਾਸ਼ਟਰ ਤੋਂ ਨਿਵਾਸੀ ਸਨ। ਰਵਿਦਾਸ ਜੀ 40 ਸ਼ਬਦ ਉੱਤਰ ਪ੍ਰਦੇਸ਼ ਦੇ ਨਿਵਾਸੀ ਸਨ। ਭਗਤ ਸਧਨਾ ਜੀ ਇੱਕ ਸ਼ਬਦ ਸਿੰਧ ਨਿਵਾਸੀ। ਭਗਤ ਤਿਰਲੋਚਨ ਜੀ ਚਾਰ ਸ਼ਬਦ ਮਹਾਰਾਸ਼ਟਰ ਤੋਂ ਨਿਵਾਸੀ ਸਨ। ਭਾਈ ਭਗਤ ਭੀਖਣ ਜੀ ਦੋ ਸ਼ਬਦ ਉੱਤਰ ਪ੍ਰਦੇਸ਼ ਨਿਵਾਸੀ। ਭਗਤ ਪਰਮਾਨੰਦ ਜੀ ਇੱਕ ਸ਼ਬਦ ਮਹਾਰਾਸ਼ਟਰ ਨਿਵਾਸੀ। ਜੈਦੇਵ ਜੀ ਦੋ ਸ਼ਬਦ ਬੰਗਾਲ ਨਿਵਾਸੀ ਜੀ ਸਨ। ਭਗਤ ਪੀਪਾ ਜੀ ਇੱਕ ਸ਼ਬਦ ਜੋ ਰਾਜਸਥਾਨ ਨਿਵਾਸੀ ਸਨ। ਭਗਤ ਧੰਨਾ ਜੀ ਚਾਰ ਸ਼ਬਦ ਜੋ ਕਿ ਰਾਜਸਥਾਨ ਨਿਵਾਸੀ ਸਨ। ਭਗਤ ਬੇਣੀ ਜੀ ਤਿੰਨ ਸ਼ਬਦ ਜੋ ਬਿਹਾਰ ਨਿਵਾਸੀ ਸਨ। ਭਗਤ ਸੂਰਦਾਸ ਜੀ ਉੱਤਰ ਪ੍ਰਦੇਸ਼ ਨਿਵਾਸੀ ਸਨ ਤੇ ਇੱਕ ਸ਼ਬਦ। ਭਗਤ ਸੈਣ ਜੀ ਇੱਕ ਸ਼ਬਦ ਰਾਜਸਥਾਨ ਨਿਵਾਸੀ। ਰਾਮਾਨੰਦ ਜੀ ਤਮਿਲਨਾਡੂ, ਇੱਕ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਤੇ ਨਿਵਾਸੀ ਤਮਿਲਨਾਡੂ ਦੇ ਸਨ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਗਲੇ ਵਲੋਗ 'ਚ ਭਗਤ ਸੂਰਦਾਸ ਜੀ ਦੇ ਇੱਕ ਲਾਈਨ ਹੈਗੀ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਦੀ, ਉਹਦੇ ਬਾਰੇ ਵਿਚਾਰ ਕਰਾਂਗੇ। ਆਸ ਕਰਦੀ ਹਾਂ ਕਿ ਅਸੀਸਾਂ ਬਖਸ਼ੋਗੇ ਬੱਚਿਆਂ ਨੂੰ। ਇਹ ਸਿਰਫ ਮਨੋਰਥ ਮੇਰਾ ਬੱਚਿਆਂ ਦੇ ਵਾਸਤੇ ਹੈਗਾ ਕਿ ਇਤਿਹਾਸ ਨਾਲ ਬੱਚੇ ਸਾਡੇ ਜੁੜਨ, ਜਾਣਕਾਰੀ ਦੇਣ ਵਾਸਤੇ ਕੀਤਾ ਹੈਗਾ ਉਪਰਾਲਾ। ਆਪ ਜੀ ਬਖਸ਼ਣਹਾਰ ਹੋ ਤੇ ਕਿਰਪਾ ਕਰਨੀ, ਵੱਧ ਤੋਂ ਵੱਧ ਅਸੀਸਾਂ ਬਖਸ਼ਣੀਆਂ ਤੇ ਹੋਈਆਂ ਭੁੱਲਾਂ ਦੀ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।